ਭੈਣੋ ਸੁਣਿਓ ਧਿਆਨ ਨਾਲ, ਸਰਦਾਰੋ ਸੁਣਿਓ, ਆ ਜਿੰਨੀਆਂ ਕੁ ਆਈਆਂ ਨੇ ਇਹਨਾਂ ਦੀ ਵੀ ਇੱਜ਼ਤ ਹੈ, ਇਹ ਵੀ ਇੱਜ਼ਤ ਵਾਲੀਆਂ ਨੇ। ਤੁਹਾਨੂੰ ਜਦੋਂ ਕਹਿੰਦੇ ਆ ਕਿ ਬੀਬੀਆਂ ਲੈ ਕੇ ਆਓ, ਅਗਰ ਬੀਬੀਆਂ ਹੁੰਦੀਆਂ ਇੱਥੇ ਤੁਹਾਡੀ ਗਿਣਤੀ ਡਬਲ ਹੋਣੀ ਸੀ। ਕੱਲਾ ਇੱਥੇ ਨਹੀਂ ਗੱਲ ਮੁੱਕਦੀ, ਸਰਕਾਰ ਤੱਕ ਇਹ ਮੈਸੇਜ ਆਣਾ ਸੀ ਕਿ ਪਰਿਵਾਰਾਂ ਦੇ ਪਰਿਵਾਰ ਮੈਦਾਨ 'ਚ ਉਤਰ ਖੜੇ ਨੇ, ਬੀਬੀਆਂ ਵੀ ਮੈਦਾਨ 'ਚ ਆ ਗਈਆਂ। ਤੁਸੀਂ ਕੀ ਸੋਚਦੇ ਹੋ? ਨਾ ਜੀ, ਬੁੜੀਆਂ ਨੂੰ ਤਾਂ ਨਹੀਂ ਲਿਜਾਇਆ ਜਾਣਾ। ਕਿਉਂ? ਉੱਥੇ ਪਤਾ ਨਹੀਂ ਕਿੰਨੀ ਤਰ੍ਹਾਂ ਦੇ ਲੋਕ ਆ। ਓਏ ਆਹ ਸਾਡੇ ਹੀ ਨੇ ਸਾਰੇ, ਆਹ ਕਿਹਦੀਆਂ ਨੇ? ਇਹ ਵੀ ਆਪਣੀਆਂ ਨੇ। ਇੱਕ ਮੈਨੂੰ ਐਂ ਦੱਸਿਓ, ਬੜੀ ਅਣਖ ਦੀ ਗੱਲ ਕਰਦੇ ਹੋ, ਬੜੀ ਇੱਜ਼ਤ ਦੀ ਗੱਲ ਕਰਦੇ ਹੋ, ਆਹ ਅਣਖ ਦੀ ਗੱਲ ਹੈ ਨਾ ਵੀ ਨਾ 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 ਬੁੜੀਆਂ ਤਾਂ ਨਹੀਂ ਬਾਹਰ ਕੱਢਣੀਆਂ, ਅਣਖ ਦੀ ਗੱਲ ਹੈ ਨਾ? ਕੀ ਖਿਆਲ ਹੈ ਦੱਸਿਓ ਮੈਨੂੰ, ਐਂ ਦੱਸਿਓ, ਜਿੱਦੇ ਫਿਰ ਜ਼ਮੀਨ ਨਾ ਰਹੀ, ਜਿੱਦੇ ਅਗਲਿਆਂ ਨੇ ਜ਼ਮੀਨ ਲੈ ਲਈ, ਫਿਰ ਇਹਨਾਂ ਨੂੰ ਕਿਵੇਂ ਸਾਂਭੋਗੇ? ਦਿਹਾੜੀ ਕਰਨ ਜਾਣਾ ਪਏਗਾ ਕਿ ਨਹੀਂ ਜਾਣਾ ਪਏਗਾ? ਅੱਜ ਜਿੰਨਾ ਮਜ਼ਦੂਰਾਂ ਕੋਲੇ ਜ਼ਮੀਨ ਨਹੀਂ, ਉਹਦੀ ਧੀ ਨੂੰ, ਉਹਦੀ ਭੈਣ ਨੂੰ, ਉਹਦੀ ਪਤਨੀ ਨੂੰ, ਉਹਦੀ ਮਾਂ ਨੂੰ ਦਿਹਾੜੀ ਕਰਨ ਜਾਣਾ ਪੈਂਦਾ ਹੈ ਕਿ ਨਹੀਂ ਜਾਣਾ ਪੈਂਦਾ? ਸਰਦਾਰੋ ਦੱਸਿਓ ਭਲਾ, ਜਾਣਾ ਪੈਂਦਾ ਹੈ। ਫਿਰ ਉੱਥੇ ਕੀ ਹੋਏਗਾ? ਉਹ ਤਾਂ ਕਾਰਪੋਰੇਟ ਹੋਣਗੇ, ਉਹ ਤਾਂ ਉਹ ਲੋਕ ਹੋਣਗੇ ਜਿਨ੍ਹਾਂ ਨੇ ਮਣੀਪੁਰ 'ਚ ਦੇਖੋ ਕੀ ਹਾਲ ਕੀਤਾ ਹੈ। ਜਿਹੜਾ ਕਦੇ ਅਸੀਂ ਉਹ ਲੋਕ ਇੱਕ ਦ੍ਰੋਪਦੀ ਦੇ ਕੱਪੜੇ ਉਤਾਰਨ ਤੇ ਮਹਾਭਾਰਤ ਹੋਇਆ ਤੇ ਉੱਥੇ ਦੋਸਤੋ ਕਿੰਨੀਆਂ ਦ੍ਰੋਪਦੀਆਂ ਨੰਗੀਆਂ ਕੀਤੀਆਂ ਹੈ, ਉਹਨਾਂ ਦੇ ਹਵਾਲੇ ਕਰਨੀਆਂ ਧੀਆਂ, ਉਹਨਾਂ ਦੇ ਵੱਸ ਪਾਉਣੀਆਂ ਇਹ। ਜਿੰਨੀ ਦੇਰ ਤੱਕ ਜ਼ਮੀਨ ਹੈ, ਸਾਡੀਆਂ ਧੀਆਂ ਦੀ ਇੱਜ਼ਤ ਹੈ। ਜ਼ਮੀਨ ਜ਼ਮੀਨ ਨਹੀਂ ਹੈ, ਜ਼ਮੀਨ ਦੀ ਕੀਮਤ ਨਾ ਲੱਖ ਹੈ, ਨਾ ਕਰੋੜ ਹੈ, ਨਾ 10 ਕਰੋੜ ਹੈ, ਨਾ 50 ਕਰੋੜ ਹੈ। ਜ਼ਮੀਨ ਦੀ ਇੱਜ਼ਤ ਆ, ਤੁਹਾਡੀ ਧੀ ਦੀ ਇੱਜ਼ਤ ਆ ਜਿਹੜੀ, ਉਹ ਜ਼ਮੀਨ ਦੀ ਕੀਮਤ ਆ ਸਰਦਾਰੋ, ਉਹਦੇ ਤੇ ਪਹਿਰਾ ਦਿਓ। ਤੁਸੀਂ ਵਿਆਹ 'ਚ ਜਾਂਦੇ ਹੋ, ਆਰਕੈਸਟਰਾ ਨੱਚਦੀਆਂ ਹੁੰਦੀਆਂ, ਧੀ ਵੀ ਨਾਲ ਹੈ, ਨੂੰਹ ਵੀ ਨਾਲ ਹੈ, ਸਾਡੀ ਮਾਂ ਵੀ ਨਾਲ ਹੈ, ਸਾਡੀ ਦਾਦੀ ਵੀ ਨਾਲ ਹੈ, ਸਾਡੀ ਭੈਣ ਵੀ ਨਾਲ ਹੈ। ਤੇ ਉੱਥੇ ਫਿਰ ਆਰਕੈਸਟਰਾ ਜਦੋਂ ਨੱਚਦੀਆਂ ਤੇ ਗੰਦੇ ਗਾਣੇ ਲੱਗਦੇ ਆ, ਉਦੋਂ ਸ਼ਰਮ ਨਹੀਂ ਆਈ ਕਦੇ? ਦੱਸਿਓ, ਬੋਲੋ ਯਾਰ, ਇੰਨੇ ਬੇਸ਼ਰਮ ਹੋ ਜਾਂਦੇ ਆ ਉਦੋਂ ਅਸੀਂ। ਉੱਥੇ ਕੋਈ ਸ਼ਰਮ ਨਹੀਂ, ਲੇਕਿਨ ਆਪਦੇ ਹੱਕਾਂ ਦੀ ਰਾਖੀ ਦੇ ਲਈ ਜੇ ਉਹ ਲੜਾਈ ਲੜਨ ਦੇ ਮੈਦਾਨ ਚ ਆਉਂਦੀਆਂ ਤੇ ਸਾਡੀ ਸ਼ਰਮ ਹੈ। ਪਿਆਰੋ ਸੰਭਲੋ, ਸੰਭਲਣ ਦੀ ਲੋੜ ਹੈ। ਸਾਡੀ ਜ਼ਮੀਨ ਦੇ ਉੱਤੇ ਬਾਰ-ਬਾਰ ਵਾਰ ਹੁੰਦਾ ਹੈ।
ਪਹਿਲਾਂ ਤਿੰਨ ਕਾਨੂੰਨ ਲੈ ਕੇ ਆਂਦੇ, ਉਹ ਵੀ ਜ਼ਮੀਨ ਤੇ ਵਾਰ ਸੀ। ਅਭਿਮਨਿਊ ਨੇ ਗੱਲ ਦੱਸੀ ਸੀ ਨਾ ਕਿ ਜ਼ਮੀਨਾਂ, ਤੁਹਾਡੀਆਂ ਫਸਲਾਂ ਦਾ ਰੇਟ ਡਾਊਨ ਕਰਨਾ ਹੈ, ਰੇਟ ਡਾਊਨ ਕਰਕੇ ਤੁਹਾਡੇ ਸਿਰ ਕਰਜ਼ਾ ਚੜਾਉਣਾ, ਕਰਜ਼ੇ ਹੀ ਤੁਹਾਡੀਆਂ ਜ਼ਮੀਨਾਂ ਜਾਣੀਆਂ।